ਉਹ ਝੂਠਾ ਬਿਆਨ ਕੀਤਾ ਗਿਆ, ਕਿਉਂਕਿ ਅਸੀਂ ਇਸ ਤਰ੍ਹਾਂ ਤਾਂ ਕਿਹਾ ਹੀ ਨਹੀਂ ਗਾ ਕਿ ਸਾਡੇ ਪਿੰਡ ਵਿੱਚ ਕੋਈ ਨਸ਼ੇ ਵਾਲੇ ਹੈਗੇ ਆ। ਅਗਰ ਕਿਸੇ ਦਾ ਨਾਂ ਲਿਖਦੇ ਵੀ ਆ ਤਾਂ ਉਹਦੀਆਂ ਜਿਹਦੀਆਂ ਤਾਰਾਂ ਲੰਮੀਆਂ ਹੈਗੀਆਂ, ਉਹ ਹੀ ਸਾਡੇ ਤੇ ਕੋਈ ਵੀ ਕਾਰਵਾਈ ਕਰ ਸਕਦਾ ਸਰ।
ਬਾਕੀ ਅਸੀਂ ਪੁਲਿਸ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ। ਉਹ ਅਸੀਂ ਸਾਰਾ ਉਹਦੀ ਰਿਪੋਰਟ ਅਸੀਂ ਭੇਜਣੀ ਸੀ, ਉਹ ਬੰਦ ਲਿਫਾਫਾ ਜਾਣਾ ਸੀਗਾ। ਉਹਦੇ 'ਚ ਸਰ ਅਸੀਂ ਕਿਸੇ ਦਾ ਲਿਖ ਨਹੀਂ ਸਕਦੇ ਸੀ, ਉਹਦੇ ਬਾਰੇ ਅਸੀਂ ਸਰ ਬੋਲਿਆ ਸੀਗਾ।
ਤੇ ਸਾਡੇ ਪਿੰਡ ਦੇ ਵਿੱਚ ਤਾਂ ਵੇਚਣ ਵਾਲਾ ਬੰਦਾ ਤਾਂ ਕਦੇ ਵੜਿਆ ਵੀ ਨਹੀਂਗਾ।
ਬੋਲਣਾ ਕੁਝ ਹੋਰ ਚਾਹੁੰਦੇ ਸੀ, ਗੱਲ ਕੁਝ ਹੋਰ ਬਣ ਗਈ ਜੀ। ਕੋਈ ਸਾਡੇ ਤਾਂ ਪਿੰਡ 'ਚ FIR ਦਰਜ ਕਿਸੇ ਤੇ ਵੀ ਹੈ ਨਹੀਂ ਪਿੰਡ 'ਚ ਜੀ।
ਜੇਕਰ ਕੋਈ ਇੱਥੋਂ ਦਾ ਸਾਨੂੰ ਕੰਪਲੇਂਟ ਆਏਗੀ ਵੀ ਤੇ ਅਸੀਂ ਉਹਦੇ ਤੇ ਵਰਕਆਊਟ ਕਰਾਂਗੇ। ਸਾਡੀ ਲਿਸਟ ਦੇ ਵਿੱਚ ਵੀ ਇਹ 90% ਵਾਲੀ ਚ ਆਉਂਦਾ ਹੈ ਵੀ ਇਹ ਪਿੰਡ ਨਸ਼ਾ ਮੁਕਤ ਫਰੀ ਹੈ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੇਗੂਵਾਲੇ ਦੇ ਵਿੱਚ ਪਹੁੰਚੇ ਹਾਂ। ਸਾਹਮਣੇ ਨਿਕਲ ਕੇ ਜਿਹੜੀ ਜਾਣਕਾਰੀ ਆਈ ਹੈ ਕਿ ਇਸ ਪਿੰਡ ਦੇ ਵਿੱਚ ਅੱਜ ਤੱਕ ਕਿਸੇ ਤੇ ਵੀ ਨਸ਼ੇ ਦਾ ਪਰਚਾ ਦਰਜ ਨਹੀਂ ਹੋਇਆਗਾ, ਕਿਉਂਕਿ ਇਸ ਪਿੰਡ ਦੇ ਸਰਪੰਚ ਨੇ ਤੇ ਜਾਂ ਜਿਹੜੇ ਸਰਪੰਚ ਦੇ ਪਤੀ ਨੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿਹੜੇ ਅਸੀਂ ਕਿਸੇ ਦਾ ਨਾਂ ਲਿਖਦੇ ਹਾਂ ਤਾਂ ਕੱਲ੍ਹ ਨੂੰ ਸਾਡਾ ਵਿਰੋਧ ਹੋ ਸਕਦਾ ਹੈ। ਇਹਨਾਂ ਨੇ ਕਿਹਾ ਸੀਗਾ ਕਿ ਸਾਡੇ ਪਿੰਡ ਦੇ ਵਿੱਚ ਅੱਜ ਤੱਕ ਕੋਈ ਨਸ਼ੇ ਵਾਲਾ ਹੈ ਹੀ ਨਹੀਂ, ਅਸੀਂ ਨਾਂ ਕਿਹਦਾ ਲਿਖੀਏ। ਦੂਜੀ ਗੱਲ ਇਹ ਹੈ ਕਿ ਜੇ ਕਿਸੇ ਦਾ ਨਾਂ ਲਿਖ ਵੀ ਦਿੰਨੇ ਆ ਤਾਂ ਜੇ ਉਹਦੀਆਂ ਤਾਰਾਂ ਕਿਸੇ ਵੱਡੇ ਨਸ਼ਾ ਤਸਕਰ ਨਾਲ ਜੁੜੀਆਂ ਹੋਣਗੀਆਂ ਤਾਂ ਉਹ ਉਹਨਾਂ ਤੇ ਹਮਲਾ ਕਰ ਸਕਦਾ ਹੈ। ਤਾਂ ਇਹ ਜਿਹੜੀ ਗੱਲ ਕਾਫੀ ਜਨਤਕ ਹੋਈ ਸੀ, ਉਸੇ ਹਿਸਾਬ ਦੇ ਨਾਲ ਹੀ ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਗਰਾਊਂਡ ਲੈਵਲ ਤੇ ਪੂਰੀ ਜਾਣਕਾਰੀ ਜਿਹੜੀ ਹਾਸਲ ਕਰਨ ਆਏ ਹਾਂ, ਕਿਉਂਕਿ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਆਮ ਆਦਮੀ ਪਾਰਟੀ ਦੀ 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਸਰਕਾਰ ਆ, ਹਜੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ। ਪਿਛਲੇ ਸਮੇਂ ਦੇ ਵਿੱਚ ਵੀ ਕੋਈ ਇਸ ਪਿੰਡ ਦੇ ਵਿੱਚ ਕਿਸੇ ਤੇ ਪਰਚਾ ਦਰਜ ਨਹੀਂ ਹੋਇਆ ਨਸ਼ੇ ਦਾ। ਤਾਂ ਦੇਖ ਸਕਦੇ ਹੋ ਤੁਸੀਂ, ਪਿੰਡ ਵਾਸੀ ਇੱਥੇ ਮੌਜੂਦ ਨੇ, ਮੌਜੂਦਾ ਸਰਪੰਚ ਮੌਜੂਦ ਨੇ, ਮੈਂਬਰ ਮੌਜੂਦ ਨੇ, ਤਾਂ ਸਾਬਕਾ ਸਰਪੰਚ ਮੌਜੂਦ ਨੇ, ਸਾਰੇ ਇੱਥੇ ਇਕੱਠੇ ਹੋਏ ਨੇ, ਗੱਲਬਾਤ ਕਰਦੇ ਆਂ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਹੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਇੱਕ ਕੱਲ ਖਬਰ ਨਿਕਲ ਕੇ ਸਾਹਮਣੇ ਆਈ ਸੀਗੀ, ਕੀ ਕਾਰਨ ਸੀਗਾ, ਕੀ ਸੀ ਉਸ ਖਬਰ ਦਾ ਮੁੱਖ ਮਕਸਦ?
ਸਰ, ਮੁੱਖ ਮਸਤਕ ਇਹ ਹੀ ਸੀਗਾ ਸਰ ਸਾਡਾ, ਵੈਸੇ ਜੋ ਵੀ ਅਸੀਂ ਕਿਹਾ ਉਹ ਝੂਠਾ ਬਿਆਨ ਕੀਤਾ ਗਿਆ, ਕਿਉਂਕਿ ਅਸੀਂ ਇਸ ਤਰ੍ਹਾਂ ਤਾਂ ਕਿਹਾ ਹੀ ਨਹੀਂ ਗਾ ਕਿ ਸਾਡੇ ਪਿੰਡ ਵਿੱਚ ਕੋਈ ਨਸ਼ੇ ਵਾਲੇ ਹੈਗੇ ਆ। ਸਰ, ਇਸ ਤਰ੍ਹਾਂ ਅਸੀਂ ਇਸ ਤਰ੍ਹਾਂ ਕਿਹਾ ਸੀ ਕਿ ਕੋਈ ਹੋਵੇਗਾ ਤੇ ਫਿਰ ਅਸੀਂ ਕੋਈ ਗੱਲ ਨਹੀਂ। ਅਸੀਂ ਪਹਿਲੀ ਗੱਲ ਤਾਂ ਇੰਨਾ ਚਿਰ ਹੋ ਗਿਆ ਸਾਡੇ ਪਿੰਡ ਦੇ ਵਿੱਚ ਐਸਾ ਨਸ਼ੇ ਵਾਲਾ ਕੋਈ ਹੈ ਹੀ ਨਹੀਂ ਗਾ ਸਰ। ਜਦੋਂ ਦੇ ਅਸੀਂ ਵੀ ਮਤਲਬ ਰਹਿ ਰਹੇ ਹਾਂ, ਸਾਬਕਾ ਸਰਪੰਚ ਵੀ ਰਹਿ ਰਹੇ ਆ, ਇੰਨੇ ਸਾਲ ਤੋਂ ਸਰਪੰਚੀ ਕੀਤੀ ਉਹਨਾਂ, 2 ਸਾਲ ਤਾਂ ਉਹਨਾਂ ਨੇ ਕੀਤੀ ਆ, ਹੁਣ ਸਾਨੂੰ ਹੋ ਗਿਆ। ਸਰ, ਅਸੀਂ ਇਹੋ ਜਿਹੀ ਹਾਲਤ ਕਦੇ ਦੇਖੀ ਨਹੀਂ ਗੀ ਵੀ ਸਾਡੇ ਪਿੰਡ ਵਿੱਚ ਕੋਈ ਵੀ ਨਸ਼ੇ ਵਾਲਾ ਹੋਊਗਾ।
ਯਾਨੀ ਕਿ ਪਹਿਲਾਂ ਤੁਸੀਂ ਤਾਂ ਕਿਸੇ ਦਾ ਨਾਂ ਲਿਖ ਹੀ ਨਹੀਂ ਸਕਦੇ, ਜੇ ਕੋਈ ਨਸ਼ੇੜੀ ਹੋਊਗਾ ਜਾਂ ਨਸ਼ਾ ਤਸਕਰ ਹੋਊ ਫੇਰ ਹੀ ਨਾਂ ਲਿਖੋਗੇ।
ਔਰ ਜੇ ਕਿਤੇ ਨਾ ਕਿਤੇ ਕੋਈ ਲੱਗਦਾ ਤੁਹਾਨੂੰ ਵੀ ਉਹ ਨਸ਼ਾ ਕਰਦਾ ਜਾਂ ਵੇਚਦਾ ਜਾਂ ਲਿਖਦੇ ਆ, ਤੇ ਹੋ ਸਕਦਾ ਉਹਦੀਆਂ ਤਾਰਾਂ ਜਿਹੜੀਆਂ ਵੱਡੇ ਹਾਈ ਲੈਵਲ ਦੇ ਨਸ਼ਾ ਤਸਕਰਾਂ ਨਾਲ ਜੁੜੀਆਂ ਹੋਣ, ਉਹ ਆ ਕੇ ਹਮਲਾ ਕਰ ਸਕਦੀ ਸੀ। ਮਕਸਦ ਇਹ ਸੀ ਤੁਹਾਡਾ?
ਬਿਲਕੁਲ ਸਰ, ਬਿਲਕੁਲ ਸਰ, ਇਹੀ ਸੀਗਾ ਸਾਡਾ ਮਤਲਬ ਵੀ ਅਸੀਂ ਆਖਦੇ ਸੀ ਕਿਸੇ ਦਾ ਵੀ ਨਾਂ ਲੈ ਕੇ ਕੀ ਕਰਾਂਗੇ ਸਰ। ਪਹਿਲੀ ਗੱਲ ਤਾਂ ਸਾਡੇ ਪਿੰਡ ਵਿੱਚ ਕੋਈ ਹੈ ਨਹੀਂ। ਅਗਰ ਕਿਸੇ ਦਾ ਨਾਂ ਲਿਖਦੇ ਵੀ ਆ ਤਾਂ ਉਹਦੀਆਂ ਜਿਹਦੀਆਂ ਤਾਰਾਂ ਲੰਮੀਆਂ ਹੈਗੀਆਂ, ਉਹ ਹੀ ਸਾਡੇ ਤੇ ਕੋਈ ਵੀ ਕਾਰਵਾਈ ਕਰ ਸਕਦਾ ਸਰ। ਹਾਂ,
ਤੁਸੀਂ ਕੀ ਕਹਿ ਸਕਦੇ ਹੋ? ਤੁਸੀਂ ਵੀ ਗੱਲ ਬੋਲੋ।
ਅਸੀਂ ਸਰ ਇਹੀ ਕਹਿਣਾ ਚਾਹੁੰਦੇ ਸੀਗੇ, ਸਾਡਾ ਕਹਿਣ ਦਾ ਇਹੀ ਮਕਸਦ ਸੀਗਾ ਵੀ ਜੋ ਵੀ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੋਈ ਹੈ ਨਹੀਂਗਾ ਮਾਹੌਲ, ਬਿਲਕੁਲ ਵਧੀਆ। ਸਾਡੇ ਕੋਈ ਤਕਸਰ ਕੋਈ ਵੀ ਨਹੀਂ ਹੈ। ਕੋਈ ਖਾਣ ਵਾਲਾ ਜਾਂ ਪੀਣ ਵਾਲਾ ਕੋਈ ਮਾੜਾ ਮੋਟਾ ਹੋਊਗਾ, ਉਹਨੂੰ ਅਸੀਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਅਸੀਂ ਪੁਲਿਸ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ। ਸਾਡੇ ਪਿੰਡ ਦੇ ਵਿੱਚ ਕੈਂਪ ਵਗੈਰਾ ਲੱਗਦੇ ਰਹਿੰਦੇ ਆ। ਸਾਨੂੰ ਜੋ ਮਾਣਯੋਗ ਸਾਨੂੰ ਪੱਤਰ ਮਿਲਿਆ ਸੀ ਡਿਪਟੀ ਕਮਿਸ਼ਨਰ ਵੱਲੋਂ BDPO ਦਫ਼ਤਰ ਤੋਂ, ਉਹ ਅਸੀਂ ਸਾਰਾ ਉਹਦੀ ਰਿਪੋਰਟ ਅਸੀਂ ਭੇਜਣੀ ਸੀ, ਉਹ ਬੰਦ ਲਿਫਾਫਾ ਜਾਣਾ ਸੀਗਾ। ਉਹਦੇ 'ਚ ਸਰ ਅਸੀਂ ਕਿਸੇ ਦਾ ਲਿਖ ਨਹੀਂ ਸਕਦੇ ਸੀ, ਉਹਦੇ ਬਾਰੇ ਅਸੀਂ ਸਰ ਬੋਲਿਆ ਸੀਗਾ।
ਕਿਉਂਕਿ ਤੁਹਾਡੇ ਪਿੰਡ ਹੈ ਹੀ ਨਹੀਂ ਕੋਈ ਨਸ਼ੇੜੀ, ਨਾਂ ਕਿਹਦਾ ਲਿਖੋਗੇ ਤੁਸੀਂ?
ਸਾਡੇ ਪਿੰਡ ਸਰ ਹੈ ਹੀ ਨਹੀਂ ਕੋਈ, ਅਸੀਂ ਲਿਖੀਏ ਕੀ ਸਰ ਲਿਫਾਫੇ 'ਚ? ਉਹਦੇ 'ਚ ਅਸੀਂ ਫਾਰਮਾਂ 'ਤੇ ਕੁਛ ਨਹੀਂ ਲਿਖਿਆ, ਇਸ ਲਈ ਅਸੀਂ ਪੰਚਾਇਤ ਦੇ ਸਾਈਨ ਕਰਵਾਏ ਸਰ। ਉਹ ਲਿਫਾਫਾ ਜਿਹੜਾ ਅਸੀਂ ਉਸੇ ਤਰ੍ਹਾਂ ਭੇਜ ਦਿੱਤਾ ਵੀ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੋਈ ਹੈ ਨਹੀਂ ਮਾਹੌਲ।
ਤੁਸੀਂ ਕੁਝ ਬੋਲਣਾ ਚਾਹੁੰਦੇ ਹੋ? ਸਹੀ ਪਿੰਡ ਦੇ ਹਾਲਾਤ ਸਾਰੇ
ਨਹੀਂ ਜੀ, ਨਹੀਂ ਜੀ, ਸਹੀ ਹੈ ਜੀ ਹਾਲਾਤ ਪਿੰਡ ਦੇ ਸਾਰੇ।
ਸਹੀ ਹੈ ਮਾਤਾ ਜੀ? ਪਿੰਡ ਦੇ ਹਾਲਾਤ ਕੋਈ ਨਸ਼ੇੜੀ ਨਹੀਂ ਇੱਥੇ?
ਸਹੀ ਹੈ, ਸਹੀ ਹੈ। ਨਾ, ਕੋਈ ਨਹੀਂ।
ਬਿਲਕੁਲ ਵਧੀਆ ਜੀ।
ਤੁਸੀਂ ਬਾਈ ਜੀ ਕੀ ਕਹਿਣਾ ਚਾਹੋ ਮੈਂਬਰ?
ਨਾ ਜੀ, ਸਾਡੇ ਕੋਈ ਵੀ ਹੈ ਨਹੀਂ ਨਸ਼ੇ ਵਾਲਾ ਜੀ। ਹਾਂ, ਬਹੁਤ ਚਿਰ ਹੋ ਗਿਆ ਜੀ ਸਾਨੂੰ ਇੱਥੇ ਮੈਂਬਰੀ ਕੀਤੇ ਨੇ। ਹਾਂਜੀ।
ਤਾਂ ਸਾਬਕਾ ਸਰਪੰਚ ਵੀ ਸਾਡੇ ਨਾਲ ਮੌਜੂਦ ਹੈ, ਕਿਉਂਕਿ ਇਹਨਾਂ ਨੇ ਵੀ 5 ਸਾਲ ਇੱਥੇ ਸਰਪੰਚੀ ਕੀਤੀ ਹੈ, 10 ਸਾਲ ਸਰਪੰਚੀ ਕੀਤੀ ਹੈ।
5 ਸਾਲ ਨਹੀਂ, ਮੈਂ 10
ਤਾਂ ਉਹ 10 ਸਾਲਾਂ ਦੇ ਵਿੱਚ ਕੀ ਹਾਲਾਤ ਰਹੇ ਪਿੰਡ ਦੇ, ਉਹ ਵੀ ਜਾਣਦੇ ਆ। ਤੁਹਾਡੇ 10 ਸਾਲ ਦੇ ਦੌਰਾਨ ਕਿਸ ਤਰੀਕੇ ਦੇ ਹਾਲਾਤ ਸੀ?
ਵਧੀਆ ਹਾਲਾਤ ਰਹੇ ਆ, ਕੋਈ ਸਾਡੇ ਪਰਚੇ ਦੀ ਨਹੀਂ, ਕੋਈ ਸਾਡੇ ਨਸ਼ੇ ਦੀ ਨਹੀਂ, ਕੋਈ ਕਾਸੇ ਦੀ ਨਹੀਂ। ਆਹ ਦਾਰੂ ਪਿਆਲਾ ਹੈਗਾ, ਘੁੱਟ ਪੀ ਦੇ ਬੰਦੇ ਨੇ ਹੱਥ ਸ਼ਾਮ ਨੂੰ, ਠੀਕ ਆ, ਸੁੱਖ ਦਾ ਰਾਜ ਬਈ। ਸਾਡੇ ਪਿੰਡ
ਉਹਦੀ ਗੱਲ ਤਾਂ ਰਹੀ ਨਹੀਂ ਗਈ। ਉਹ ਜਿਹੜੇ ਚਲੋ ਦਾਰੂ ਆ ਜਾਂ ਡਰਿੰਕ ਕੋਈ ਕਰਦੇ, ਉਹ ਗੱਲ ਵੱਖਰੀ ਹੈ। ਮੇਨ ਮਕਸਦ ਹੈਗਾ ਚਿੱਟੇ ਦਾ। ਜੇ ਕੋਈ ਵੱਡੀ
ਨਹੀਂ, ਚਿੱਟਾ ਹੀ ਨਹੀਂ ਸਾਡੇ। ਜੇ ਕੋਈ ਖਾਂਦਾ, ਉਹ ਚੋਰੀ ਛੱਪੇ ਮਾੜਾ ਮੋਟਾ ਖਾਂਦਾ ਹੁੰਦਾ ਹੋਊਗਾ, ਤੇ ਸਾਡੇ ਪਿੰਡ ਦੇ ਵਿੱਚ ਆ ਵੇਚਣ ਵਾਲਾ ਬੰਦਾ ਤਾਂ ਕਦੇ ਵੜਿਆ ਵੀ ਨਹੀਂਗਾ।
10 ਸਾਲ ਤੁਸੀਂ ਸਰਪੰਚੀ ਕੀਤੀ ਹੈ ਇੱਥੇ, ਪਿੰਡ ਸਾਂਭਿਆ, ਵਿਕਾਸ ਕੀਤਾ ਪਿੰਡ ਦਾ। ਇਹ 13 ਸਾਲਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤੇ ਕੋਈ ਨਸ਼ੇ ਦਾ ਪਰਚਾ ਦਰਜ ਨਹੀਂ ਹੋਇਆ?
ਨਾ ਜੀ, ਨਾ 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 ਨਾ, ਕੋਈ ਪਰਚਾ ਦਰਜ ਨਹੀਂ ਸਾਡੇ ਨਸ਼ੇ ਦਾ। ਇਸ ਨਸ਼ੇ ਦਾ ਕੋਈ ਪਰਚਾ ਦਰਜ ਨਹੀਂ ਗਾ ਸਾਡੇ। ਹਾਂ,
ਯਾਨੀ ਕਿ ਇਹਨਾਂ ਦੇ ਸ਼ਬਦਾਂ ਨੂੰ ਥੋੜ੍ਹਾ ਜਿਹਾ ਪਾਸੇ ਲਿਆ ਗਿਆ ਹੈ।
ਹਾਂਜੀ, ਉਹ ਜੀ ਦੂਜੇ ਪਾਸੇ ਲਾਏ ਗਏ, ਮਤਲਬ ਸ਼ਬਦ ਤਾਂ ਸਹੀ ਸੀਗੇ, ਲੱਗ ਦੂਜੇ ਪਾਸੇ ਗਏ। ਹਾਂ, ਗਲਤ ਪਾਸੇ ਲੱਗ ਗਏ। ਇਹ ਤਾਂ ਸਹੀ ਬੋਲੇ ਸੀਗੇ, ਪਰ ਇਹ ਆਪਦਾ ਬਚਾਅ ਕਰਕੇ ਕੁਛ ਮੀਡੀਆ ਦਾ ਜਾਂ ਦੂਜੇ ਬੰਦਿਆਂ ਦਾ ਹੋਰ ਪਾਸੇ ਖਿਆਲ ਹੋ ਗਿਆ ਵੀ ਇਹ ਐਂ ਬੋਲਦੇ ਆ। ਕੋਈ ਵੀ ਗੱਲ ਨਹੀਂ ਸਾਡੇ ਪਿੰਡ ਦੇ ਵਿੱਚ।
ਤੁਸੀਂ ਕਹਿਣਾ ਮੈਂਬਰ ਸਾਹਿਬ?
ਤੇ ਬਾਕੀ ਸਾਡੇ ਪਿੰਡ ਕੋਈ ਵੀ ਨਸ਼ੇ ਵਾਲਾ ਇਹੋ ਜਿਹਾ ਵੀ ਇੱਕ ਵੀ ਪਰਚਾ ਹੈ ਨਹੀਂ ਕਿਸੇ 'ਤੇ ਵੀ। 2-3 ਸਾਲ ਹੋ ਗਏ ਸਰਕਾਰ ਨੂੰ। ਕੋਈ ਜੇ ਖਾਂਦਾ ਪੀਂਦਾ ਹੋਊਗਾ ਕੋਈ ਆਪਦਾ ਲਿਆ ਕੇ, ਤੇ ਉਹ ਵੀ ਅਸੀਂ ਹੁਣ ਕੱਲ੍ਹ ਡਿਪਟੀ ਸਾਹਿਬ ਨਾਲ ਗੱਲ ਹੋਈ ਸੀਗੀ, ਉਹ ਧਿਆਨ 'ਚ ਲਿਆਵਾਂਗੇ।
ਪਰ ਸਾਡੇ ਨਸ਼ਾ ਵੇਚਣ ਵਾਲਾ ਕੋਈ ਵੀ ਹੈ ਨਹੀਂ ਇਸ ਮਤਲਬ ਜੀ।
ਤੁਸੀਂ ਬਾਈ ਜੀ ਗਰਾਊਂਡ ਲੈਵਲ ਤੇ ਤੁਹਾਨੂੰ ਪਤਾ
ਬਾਈ ਜੀ, ਕੋਈ ਗੱਲ ਹੀ ਨਹੀਂ ਜੀ ਨਸ਼ੇ ਪੱਤੇ ਦੀ ਤਾਂ। ਉਹ ਬੋਲਣਾ ਕੁਝ ਹੋਰ ਚਾਹੁੰਦੇ ਸੀ, ਗੱਲ ਕੁਝ ਹੋਰ ਬਣ ਗਈ ਜੀ। ਕੋਈ ਸਾਡੇ ਤਾਂ ਪਿੰਡ 'ਚ FIR ਦਰਜ ਕਿਸੇ ਤੇ ਵੀ ਹੈ ਨਹੀਂ ਪਿੰਡ 'ਚ ਜੀ। ਬਿਲਕੁਲ ਸਾਫ਼ ਸੁਥਰਾ ਸਾਡਾ ਪਿੰਡ, ਭਾਈਚਾਰੇ ਨਾਲ ਸਾਰੇ ਰਹਿੰਦੇ ਆ ਜੀ।
ਹੈ ਨਹੀਂ ਬਾਈ ਜੀ ਕੋਈ ਸਾਡੇ ਪਿੰਡ।
ਤੁਸੀਂ ਨੌਜਵਾਨਾਂ ਨੂੰ, ਨੌਜਵਾਨ ਕੀ ਸੋਚਦੇ ਆ ਫਿਰ?
ਨੌਜਵਾਨ ਅੱਜ ਕੱਲ੍ਹ ਜੀ ਬਸ ਖੇਡਾਂ ਬਾਰੇ ਸੋਚਦੇ ਆ ਜੀ।
ਅੱਛਾ, ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੇ ਹਾਲਾਤ ਹੈ ਨਹੀਂ?
ਸਾਡੇ ਪਿੰਡ, ਮੇਰਾ ਪਿੰਡ ਸੰਧਵਾਂ ਪਿੰਡ ਆ ਜੀ।
ਅਸੀਂ ਰਿਸ਼ਤੇਦਾਰੀ ਚ ਆਏ ਹਾਂ।
ਹਾਂਜੀ, ਇਹ ਮੇਰੀ ਭੈਣ ਦਾ ਪਿੰਡ ਆ ਜੀ।
ਤੁਸੀਂ ਬਾਈ ਕਹਿਣਾ ਚਾਹੋ ਕੁਛ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਫ ਸੁਥਰਾ ਪਿੰਡ ਆ ਸਾਡਾ। ਕੋਈ ਮਤਲਬ ਨਹੀਂ, ਐਸੀ ਇਹ ਵੋਟ ਬਹੁਤ ਜ਼ਿਆਦਾ ਆ, ਕੰਮ ਧੰਦੇ ਵਾਲੇ ਸਾਰੇ ਬੰਦੇ ਆ।
ਕੋਈ ਨਸ਼ੇ ਦਾ ਪਰਚਾ ਨਹੀਂ ਦਰਜ ਕਿਸੇ?
ਉਹ ਜਿਹੜੇ ਸਰਪੰਚ ਸਾਹਿਬ ਆ, ਉਹ ਕਹਿਣਾ ਕੁਝ ਹੋਰ ਚਾਹੁੰਦੇ ਸੀਗੇ ਅਤੇ ਮਤਲਬ ਉਹ ਕਿਉਂਕਿ ਕੋਈ ਸਿਆਸੀ ਬੰਦੇ ਨਹੀਂ, ਪੋਲੀਟੀਕਲ ਨਹੀਂ ਗੇ ਵੀ ਐਂ ਵੀ ਭਾਸ਼ਣ ਦੇਣ ਗਿੱਝੇ ਹੋਣ ਜਾਂ ਕੁਛ, ਉਹ ਸ਼ਬਦ ਉਹਨਾਂ ਤੋਂ ਹੋਰ ਤਰ੍ਹਾਂ ਕਹੇ ਗਏ। ਸਾਡੇ ਪਿੰਡ 'ਚ ਬਿਲਕੁਲ ਸਾਫ਼ ਹੈ, ਕੋਈ ਨਸ਼ਾ ਮੈਂ ਗੌਰਮੈਂਟ ਜੋਬ ਕਰਦਾ ਅਤੇ ਪਰ ਮੇਰੇ ਨੋਟਿਸ 'ਚ ਕੋਈ ਨਹੀਂ ਗਾ ਵੀ ਜੇ ਕੋਈ ਕਰਦਾ ਹੋਵੇ ਜਾਂ ਕੋਈ ਵੇਚਦਾ ਹੋਵੇ। ਨਹੀਂ, ਸਾਡਾ ਪਿੰਡ ਬਿਲਕੁਲ ਬੇਦਾਗ ਹੈ ਜੀ।
ਧੰਨਵਾਦ। ਤਾਂ ਸੁਣਿਆ ਹੈ, ਕਿਉਂਕਿ ਸਿੱਧੇ ਤੌਰ ਤੇ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਾਬਕਾ ਸਰਪੰਚ ਹੈ ਇੱਥੇ ਮੌਜੂਦ, ਉਹਨਾਂ ਨੇ 10 ਸਾਲ ਇਸ ਪਿੰਡ ਦੀ ਸੇਵਾ ਕੀਤੀ ਹੈ। 3 ਸਾਲ ਹੁਣ ਜਿਹੜੀ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਦੌਰਾਨ ਹੋ ਗਈ। 13 ਸਾਲ ਦੇ ਆਪਾਂ ਗੱਲ ਕਰੀਏ, 13 ਸਾਲ ਦੇ ਵਿੱਚ ਇਹ ਪ੍ਰੂਫ ਸਾਹਮਣੇ ਆ ਗਿਆ ਕਿ 13 ਸਾਲ ਦੇ ਵਿੱਚ ਇਸ ਪਿੰਡ ਦੇ ਵਿੱਚ ਕਿਸੇ ਤੇ ਕੋਈ ਵੀ ਨਸ਼ੇ ਦਾ ਪਰਚਾ ਦਰਜ ਨਹੀਂ ਹੋਇਆ। ਇਹਨਾਂ ਦਾ ਮਕਸਦ ਇਹ ਸੀਗਾ ਕਹਿਣਾ ਕਿ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਜਾਂ ਨਸ਼ਾ ਕਰਨ ਵਾਲਾ ਜਾਂ ਕੋਈ ਹੈ ਹੀ ਨਹੀਂਗਾ, ਅਸੀਂ ਕਿਹਦਾ ਨਾਂ ਲਿਖੀਏ? ਤਾਂ ਅਸੀਂ ਇਸ ਕਰਕੇ ਜਿਹੜਾ ਉਹ ਨਾਂ ਨਹੀਂ ਲਿਖਣਾ ਚਾਹੁੰਦੇ। ਜੇਕਰ ਅਸੀਂ ਕਿਸੇ ਦਾ ਨਾਂ ਲਿਖ ਵੀ ਦਿੰਨੇ ਆ, ਜੇ ਕੋਈ ਨਸ਼ਾ ਕਰਦਾ ਤਾਂ ਹੋ ਸਕਦਾ ਉਹਦੀਆਂ ਤਾਰਾਂ ਕਿਸੇ ਵੱਡੇ ਹਾਈ ਲੈਵਲ ਦੇ ਨਸ਼ਾ ਤਸਕਰ ਨਾਲ ਜੁੜੀਆਂ ਹੋਣ, ਤਾਂ ਉਹ ਸਾਡੇ ਤੇ ਆ ਕੇ ਹਮਲਾ ਕਰ ਸਕਦਾ। ਸਾਡੇ ਸ਼ਬਦ ਕਹਿਣ ਦਾ ਭਾਵ ਇਹ ਸੀਗਾ, ਇਹਨਾਂ ਨੇ ਕੱਲ੍ਹ ਉਹ ਜਿਹੜੇ ਬੋਲ ਬੋਲੇ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਆਪਦੇ ਪਿੰਡ ਦਾ ਨਾਂ ਨਹੀਂ ਲਿਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਹੈਗਾ। ਸਿਰਫ ਇਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਸਾਡੇ ਤੇ ਕੱਲ੍ਹ ਨੂੰ ਕੋਈ ਸਾਡਾ ਵਿਰੋਧ ਨਾ ਕਰੇ, ਇਸ ਕਰਕੇ ਅਸੀਂ ਕਿਸੇ ਦਾ ਨਾਂ ਜਿਹੜਾ ਨਹੀਂ ਲਿਖ ਸਕਦੇ। ਤਾਂ ਇਸੇ ਤਰੀਕੇ ਦੇ ਨਾਲ ਜਦੋਂ ਸਾਨੂੰ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਪਿੰਡ ਦੇ ਵਿੱਚ ਹਜੇ ਤੱਕ ਕਿਸੇ ਤੇ ਨਸ਼ੇ ਦਾ ਪਰਚਾ ਦਰਜ ਨਹੀਂ ਹੋਇਆ, ਤੇ ਅੱਜ ਜ਼ਮੀਨੀ ਪੱਧਰ ਤੇ ਦੁਬਾਰਾ ਜਿਹੜੀ ਹਕੀਕਤ ਜਾਣਨ ਆਏ ਹੈ ਤਾਂ ਸਾਰਿਆਂ ਦੇ ਨਾਲ ਜਾਣਕਾਰੀ ਹਾਸਲ ਕੀਤੀ ਹੈ। ਸਾਬਕਾ ਸਰਪੰਚ ਨੂੰ ਵੀ ਬੁਲਾਇਆ, ਕਿਉਂਕਿ ਕਹਿ ਸਕਦੇ ਹਾਂ ਆਪਾਂ ਜੇਕਰ ਹੁਣ 3 ਸਾਲ ਦੇ ਵਿੱਚ ਕਿਸੇ ਦੇ ਪਰਚਾ ਨਾ ਦਰਜ ਹੋਇਆ ਹੋਵੇ, ਹੋ ਸਕਦਾ ਪਿਛਲੇ ਸਾਲਾਂ ਦੇ ਵਿੱਚ ਦਰਜ ਹੋਇਆ ਹੋਵੇ, ਪਰ 10 ਸਾਲ ਪਿਛਲੇ ਸਾਲ ਜਿਹੜੇ ਸਰਪੰਚ ਰਹੇ ਹੈ ਉਹਨਾਂ ਦੌਰਾਨ ਵੀ ਕਿਸੇ ਦੇ ਪਰਚਾ ਦਰਜ ਨਹੀਂ ਹੋਇਆ। ਤਾਂ ਹੋਰ ਜਾਣਕਾਰੀ ਲਵਾਂਗੇ ਆਪਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਤਾਂ ਡੀਐਸਪੀ ਤਰਲੋਚਨ ਸਿੰਘ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ। ਸਰ, ਇੱਕ ਪਿੰਡ ਬੇਗੂ ਵਾਲੇ ਦੀ ਕਾਫੀ ਚਰਚਾ ਹੋ ਰਹੀ ਸੀਗੀ ਕੱਲ੍ਹ ਦੀ।
ਹਾਂ, ਕੱਲ੍ਹ ਕੋਈ ਮੀਡੀਆ ਦੇ ਵਿੱਚ ਪਿੰਡ ਬੇਗੋਵਾਲ ਦਾ ਕੋਈ ਨਸ਼ੇ ਸੰਬੰਧੀ ਕੋਈ ਨਿਊਜ਼ ਚੱਲੀ ਸੀ ਅਤੇ ਜਿਸ ਸੰਬੰਧ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ, ਇਹ ਸਾਡਾ ਜਿਹੜਾ ਪਿੰਡ ਬੇਗੋਵਾਲ ਫਰੀਦਕੋਟ ਦਾ ਸਾਡੇ ਸਦਰ ਫਰੀਦਕੋਟ ਦਾ ਪਿੰਡ ਹੈ ਤੇ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਹੈ ਤੇ ਸਾਡੀ ਫਰੀਦਕੋਟ ਪੁਲਿਸ ਵੱਲੋਂ ਜਿਹੜਾ ਅਸੀਂ ਲਗਾਤਾਰ ਹੀ ਇਸ 'ਤੇ ਬਹੁਤ ਹੀ ਮਿਹਨਤ ਨਾਲ ਕੰਮ ਕਰਦੇ ਹਾਂ ਤੇ ਅਨੇਕਾਂ ਪਰਚੇ ਦੇ ਚੁੱਕੇ ਹਾਂ, ਜਿਹੜੇ ਛੋਟੇ ਸਮਗਲਰ ਨੇ ਜਾਂ ਜਿਹੜੇ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਚੁੱਕੇ ਹਾਂ ਤੇ ਜਿਹੜੇ ਨਸ਼ਾ ਐਡਿਕਟਡ ਨੇ ਤੇ ਉਹਨਾਂ ਨੂੰ ਅਸੀਂ ਹਸਪਤਾਲ ਵਿੱਚ ਦਾਖਲ ਕਰਾਇਆ। ਤੇ ਜੇ ਅਸੀਂ ਪਿੰਡ ਬੇਗੋਵਾਲ ਦੀ ਗੱਲ ਕਰਦੇ ਹਾਂ ਤੇ ਸਾਨੂੰ ਇਸ ਤਰ੍ਹਾਂ ਵੀ ਇਸ ਪਿੰਡ ਵਿੱਚ ਕੋਈ ਵੀ ਨਸ਼ੇ ਸੰਬੰਧੀ ਕੋਈ FIR ਦਰਜ ਨਹੀਂ ਹੋਈ। ਜੇਕਰ ਕੋਈ ਇੱਥੋਂ ਦਾ ਸਾਨੂੰ ਕੰਪਲੇਂਟ ਆਏਗੀ ਵੀ ਤੇ ਅਸੀਂ ਉਹਦੇ 'ਤੇ ਵਰਕਆਊਟ ਕਰਾਂਗੇ। ਤੇ ਸਾਡੀ ਇੱਥੇ ਸਰਪੰਚ ਸਾਹਿਬ ਨਾਲ ਸਾਡੇ ਇੱਥੋਂ ਦੇ ਜਿਹੜੇ ਮੋਹਤਬਰ ਵਿਅਕਤੀਆਂ ਨਾਲ ਗੱਲ ਹੋਈ, ਅਸੀਂ ਉੱਥੇ ਪਹੁੰਚੇ ਹਾਂ ਵੀ ਸਾਨੂੰ ਦੱਸਿਆ ਜਾਏ ਵੀ ਇਸ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੋਈ ਨਸ਼ਾ ਵੇਚਣ ਵਾਲਾ ਜਾਂ ਕੋਈ ਨਸ਼ਾ ਪੀਣ ਵਾਲਾ, ਤੇ ਅਸੀਂ ਉਸ ਵਿੱਚ ਮਦਦ ਕਰਨ ਨੂੰ ਤਿਆਰ ਹਾਂ। ਪਰ ਉਸ ਵਿੱਚ ਪਿੰਡ ਵਾਲਿਆਂ ਨੇ ਦੱਸਿਆ ਵੀ ਸਾਡਾ ਜਿਹੜਾ ਪਿੰਡ ਹੈ 90% ਨਸ਼ਾ ਮੁਕਤ ਪਿੰਡ ਹੈ। ਸਾਡੀ ਲਿਸਟ ਦੇ ਵਿੱਚ ਵੀ ਇਹ 90% ਵਾਲੀ 'ਚ ਆਉਂਦਾ ਹੈ ਵੀ ਇਹ ਪਿੰਡ ਨਸ਼ਾ ਮੁਕਤ ਫਰੀ ਹੈ।
ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ 90% ਨਸ਼ਾ ਮੁਕਤ ਹੈ ਪਿੰਡ, ਪਰ ਅੱਜ ਅਸੀਂ ਗਰਾਊਂਡ ਲੈਵਲ ਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, ਜਿਹੜੀ ਮੌਜੂਦਾ ਪੰਚਾਇਤ ਹੈ ਉਹਨਾਂ ਨਾਲ ਗੱਲਬਾਤ ਕੀਤੀ ਹੈ, ਸਾਬਕਾ ਸਰਪੰਚ ਜੀ ਨੇ 10 ਸਾਲ ਉਸ ਪਿੰਡ ਦੇ ਵਿੱਚ ਸਰਪੰਚੀ ਕੀਤੀ ਸੀਗੀ ਉਹਦੇ ਨਾਲ ਗੱਲਬਾਤ ਕੀਤੀ ਹੈ, ਹੋਰ ਮੈਂਬਰ ਸਾਹਿਬਾਨ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਦੇ ਪਿਛਲੇ 10 ਸਾਲ ਦੇ ਵਿੱਚ ਵੀ ਕੋਈ ਪਰਚਾ ਦਰਜ ਨਹੀਂ ਹੋਇਆ ਕਿਸੇ ਨਸ਼ੇ ਵਾਲੇ ਦੇ ਖਿਲਾਫ, ਤੇ ਹੁਣ 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਆਮ ਆਦਮੀ ਪਾਰਟੀ ਸਰਕਾਰ ਹੋ ਗਈ, ਹਜੇ ਤੱਕ ਵੀ ਨਹੀਂ ਕਿਸੇ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆਗਾ। ਇਹ ਉਸ ਹਿਸਾਬ ਨਾਲ ਆਪਾਂ ਗੱਲ ਕਰੀਏ 90% ਤੋਂ ਵੀ ਉੱਪਰ ਜਾਂਦਾ ਕੰਮ।
ਬਿਲਕੁਲ, ਦੇਖੋ ਕਈਆਂ ਪਿੰਡਾਂ ਦੇ ਵਿੱਚ ਸ਼ੁਰੂ ਤੋਂ ਹੀ ਪਿੰਡ ਜਿਹੜੇ ਨਸ਼ਾ ਮੁਕਤ ਨੇ ਤੇ ਜਿਸ ਤਰ੍ਹਾਂ ਜਿਵੇਂ ਇਹ ਪਿੰਡ ਬੇਗੋਵਾਲ ਜਾਂ ਇਸ ਦੇ ਨਾਲ ਦੇ ਵੀ ਜਿਹੜੇ ਪਿੰਡ ਨੇ, ਉਹ ਇਹ ਜਿਹੜੇ ਕਈ ਬੈਲਟ ਹੀ ਹੁੰਦੀਆਂ ਜਿੱਥੇ ਨਸ਼ਾ ਪਹੁੰਚਿਆ ਨਹੀਂ ਗਾ। ਇਸੇ ਤਰ੍ਹਾਂ ਹੀ ਇਹ ਜਿਹੜੇ ਪਿੰਡ ਨੇ ਉਹ ਉਸੇ ਤਰ੍ਹਾਂ ਵੀ ਪਿਛਲੇ ਟਾਈਮ ਤੋਂ ਇਸ ਸਾਡੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ ਵੀ ਜਿਹੜਾ ਇੱਥੇ ਜਿਹੜਾ ਨਸ਼ਾ ਫ੍ਰੀ ਪਿੰਡ ਹੀ ਇਹਨੂੰ ਗਿਣਦੇ ਆ। ਤੇ ਇਸ ਟਾਈਮ ਤਾਂ ਬਿਲਕੁਲ ਜਿਹੜਾ ਸਾਡੇ ਵੱਲੋਂ ਜਿੰਨਾ ਸਖਤੀ ਕੀਤੀ ਗਈ ਹੈ ਉਹਦੇ ਮੁਤਾਬਕ ਇਸ ਪਿੰਡ 'ਚ ਜਾਂ ਇਹਨਾਂ ਦੇ ਆਲੇ ਦੁਆਲੇ ਪਿੰਡਾਂ ਵਿੱਚ ਵੀ ਨਸ਼ਾ ਮੁਕਤ ਪਿੰਡ ਹੀ ਇਹਨਾਂ ਨੂੰ ਗਿਣਦੇ।
ਡੀਐਸਪੀ ਸਾਹਿਬ, ਅਸੀਂ ਸਰਪੰਚ ਦੇ ਨਾਲ ਤੇ ਸਰਪੰਚ ਦੀ ਪਤਨੀ ਦੇ ਨਾਲ ਇਹ ਗੱਲਬਾਤ ਕੀਤੀ ਸੀ, ਕਿਉਂਕਿ ਇਹ ਗੱਲ ਜਿਹੜੀ ਸਾਹਮਣੇ ਆਈ ਸੀ ਨਾ ਵੀ ਨਸ਼ਾ ਤਸਕਰ ਹੈਗੇ ਆ, ਜੇ ਉਹਨਾਂ ਦੇ ਅਸੀਂ ਨਾਂ ਲਿਖਦੇ ਹਾਂ ਤਾਂ ਸਾਡੇ ਖਿਲਾਫ ਕੋਈ ਹਮਲਾ ਕਰ ਸਕਦੇ ਆ। ਤਾਂ ਅੱਜ ਉਹਨਾਂ ਨਾਲ ਗੱਲਬਾਤ ਕੀਤੀ, ਉਹ ਆਂਹਦੇ ਅਸੀਂ ਪਿੰਡ ਦਾ ਨਾਂ ਤਾਂ ਲਿਆ ਹੀ ਨਹੀਂ ਗਾ। ਅਸੀਂ ਇਹ ਕਿਹਾ ਵੀ ਜੇ ਕੋਈ ਪਿੰਡ ਦੇ ਵਿੱਚ ਸਾਡੇ ਕੋਈ, ਪਹਿਲੀ ਗੱਲ ਤਾਂ ਹੈ ਹੀ ਨਹੀਂ ਨਸ਼ੇ ਵਾਲਾ, ਜੇ ਕੋਈ ਹੋਊ ਤਾਂ ਲਿਖਾਂਗੇ, ਜੇਕਰ ਕਿਸੇ ਦਾ ਨਾਂ ਲਿਖਦੇ ਆ ਤਾਂ ਹੋ ਸਕਦਾ ਉਹਦੀਆਂ ਤਾਰਾਂ ਬਾਹਰਲੇ ਕਿਤੇ ਨਸ਼ਾ ਤਸਕਰਾਂ ਨਾਲ ਜੁੜੀਆਂ ਹੋਣ, ਤਾਂ ਕਰਕੇ ਸਾਡਾ ਕੋਈ ਨਾ ਕੋਈ ਨੁਕਸਾਨ ਕਰ ਸਕਦੇ ਆ। ਸਾਡੇ ਪਿੰਡ ਦੇ ਵਿੱਚ ਬਿਲਕੁਲ ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ।
ਹਮੇਸ਼ਾ ਜਦੋਂ ਵੀ ਕਿਤੇ ਨਸ਼ੇ ਦੀ ਗੱਲ ਆਉਂਦੀ ਹੈ ਜਾਂ ਅਸੀਂ ਕਿਤੇ ਵੀ ਸੋਸ਼ਲ ਮੀਡੀਆ ਜਾਂ ਕਿਤੇ ਵੀ ਕੋਈ ਪਹੁੰਚਦਾ ਹੈ ਵੀ ਸਾਨੂੰ ਦੱਸਿਆ ਜਾਏ ਵੀ ਤੁਹਾਡੇ ਪਿੰਡ ਵਿੱਚ ਕੌਣ ਨਸ਼ਾ ਵੇਚਦਾ, ਇਸ ਤਰ੍ਹਾਂ ਕੋਈ ਵੀ ਸਿੱਧਾ ਕੋਈ ਵੀ ਨਹੀਂ ਨਾਂ ਲਏਗਾ, ਕਿਉਂਕਿ ਉਹ ਜਾਂ ਤਾਂ ਸਾਡੇ ਕੋਈ ਪੁਲਿਸ ਅਫਸਰਾਂ ਤੱਕ ਸਾਡੇ ਤੱਕ ਪਹੁੰਚ ਕਰਦੇ ਜਾਂ ਜਿਹੜਾ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਉਹਨਾਂ ਦੱਸਦੇ ਆ। ਇਹ ਤਾਂ ਇੱਕ ਆਪਾਂ ਇਹ ਕਹਾਂਗੇ ਵੀ ਡਾਇਰੈਕਟ ਕੋਈ ਵੀ ਕਿਸੇ ਵੀ ਕੋਈ ਸੰਸਥਾ, ਕੋਈ ਪਿੰਡ, ਕੋਈ ਮੁਹੱਲਾ ਡਾਇਰੈਕਟ ਨਹੀਂ ਨਾਂ ਲੈਂਦਾ। ਇਸ ਕਰਕੇ ਉਹਨਾਂ ਦਾ ਵੀ ਪਿੰਡ ਦਾ ਵੀ ਇਹੋ ਹੀ ਹੈ, ਸਰਪੰਚ ਸਾਹਿਬ ਜਿਹੜੇ ਉੱਥੇ ਮੌਜੂਦਾ ਸਰਪੰਚ ਨੇ ਲੇਡੀ, ਅਤੇ ਉਹਨਾਂ ਵੀ ਦੱਸਿਆ ਵੀ ਸਾਡੇ ਕੋਈ ਇਹ ਇਸ ਤਰ੍ਹਾਂ ਦਾ ਨਹੀਂ ਸੀ ਵੀ ਕੋਈ ਅਸੀਂ ਵੀ ਨਹੀਂ ਨਾਂ ਦੇਣਾ, ਪਰ ਇਹ ਆ ਵੀ ਇਸ ਚੀਜ਼ ਤੋਂ ਜ਼ਰੂਰ ਹਰ ਕੋਈ ਡਰਦਾ ਹੁੰਦਾ ਹੈ ਵੀ ਕਿਸੇ ਦਾ ਕੋਈ ਵੀ ਸਾਹਮਣੇ ਡਾਇਰੈਕਟ ਨਾਂ ਲਿਖ ਕੇ ਦੇਣਾ ਜਾਂ ਕਿਤੇ, ਬਿਲਕੁਲ ਵੀ ਇਹ ਮੁੱਦਾ ਸੀ ਵੀ ਹੋਰ ਇਸ ਤਰ੍ਹਾਂ ਜਿਹੜਾ ਪੰਚਾਇਤ ਦਾ ਡਰਨਾ ਨਹੀਂ ਵਾਲੀ ਗੱਲ ਸੀ ਵੀ ਪੰਚਾਇਤ ਇਹਨਾਂ ਨਸ਼ੇੜੀਆਂ ਤੋਂ ਜਾਂ ਇਹਨਾਂ ਲੋਕਾਂ ਤੋਂ ਡਰਦੇ ਨੇ, ਕਿਉਂਕਿ ਇਸ ਪਿੰਡ ਦੇ ਵਿੱਚ ਤਾਂ ਪਹਿਲਾਂ ਹੀ ਨਸ਼ਾ ਫਰੀ ਪਿੰਡ ਹੈ।
Thank you very much. ਤਾਂ ਇਹ ਸਨ ਡੀਐਸਪੀ ਤਰਲੋਚਨ ਸਿੰਘ। ਤਾਂ ਇਸ ਤੋਂ ਪਹਿਲਾਂ ਪਿੰਡ ਬੇਗੂਵਾਲਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਪੰਚਾਇਤ ਦੇ ਨਾਲ, ਮੌਜੂਦਾ ਪੰਚਾਇਤ ਹੋਵੇ ਭਲਾ ਸਾਬਕਾ ਪੰਚਾਇਤ ਤੇ ਸਾਬਕਾ ਸਰਪੰਚਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਪਿਛਲੇ 13 ਸਾਲ ਤੋਂ ਕਿਸੇ ਦੇ ਖਿਲਾਫ ਜੇ ਕਿਸੇ ਨੇ ਕੋਈ ਨਸ਼ਾ ਕਰਦਾ ਜਾਂ ਫੜਿਆ ਗਿਆ, ਕਿਸੇ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੋਇਆ, ਤਾਂ ਉਸ ਦੀ ਪੁਸ਼ਟੀ ਹੈ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਕਰ ਦਿੱਤੀ ਗਈ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।